ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਕਰਦੇ ਹਾਂ ਸਵਾਗਤ। ਮੈਂ ਤੁਹਾਡਾ ਆਪਣਾ Jagdeep Maan ਤੇ ਅੱਜ ਤੁਹਾਨੂੰ ਲੈ ਕੇ ਆ ਗਿਆ ਪਿਲਛੀਆਂ ਪਿੰਡ ਦੇ ਵਿੱਚ। ਪਿਲਛੀਆਂ ਪਿੰਡ ਹਰਿਆਣੇ ਦਾ ਪਿੰਡ ਹੈ, ਤਹਿਸੀਲ ਇਹਦੀ ਰਤੀਆ, ਜ਼ਿਲ੍ਹਾ ਇਹਦਾ ਫਤਿਹਾਬਾਦ ਹੈ। ਜੋ ਇਸ ਪਿੰਡ ਦਾ ਇਤਿਹਾਸ ਆ, ਉਹ ਵੀ ਅੱਜ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ 250 ਸਾਲ ਪਹਿਲਾਂ ਕਹਿੰਦੇ ਰਾਜੂ ਸਿੰਘ ਤੇ ਜਗੀਰਾ ਸਿੰਘ ਨਾਮ ਦੇ ਵਿਅਕਤੀ ਪੰਜਾਬ ਦੇ ਖਾਰਾ ਪਿੰਡ ਤੋਂ ਇੱਥੇ ਆਏ ਸੀਗੇ। ਉਹਨਾਂ ਨੇ ਆ ਕੇ ਇਹ ਪਿੰਡ ਵਸਾਇਆ ਸੀਗਾ ਤੇ ਉਹ ਤੋਂ ਬਾਅਦ ਉਦੋਂ ਪਿਲਛੀ ਨਾਮ ਦਾ ਘਾਹ ਬਹੁਤ ਜ਼ਿਆਦਾ ਹੁੰਦਾ ਸੀ ਕਹਿੰਦੇ 250 ਸਾਲ ਪਹਿਲਾਂ। ਉਹ ਘਾਹ ਦੇ ਨਾਂ ਤੇ ਇਸ ਪਿੰਡ ਦਾ ਨਾਂ ਪਿਲਛੀਆਂ ਪੈ ਗਿਆ। ਇਹਦੇ ਕੋਲ ਦੀ ਹਰਿਆਣਾ ਦੀ ਘੱਗਰ ਨਦੀ ਗੁਜ਼ਰਦੀ ਹੈ ਜੀ। ਠੀਕ ਹੈ ਜੀ, ਪੰਜਾਬ ਦੇ ਬਾਰਡਰ ਤੇ ਇਹ ਪਿੰਡ ਹੈ ਤੇ ਪਿੰਡ ਦੀ ਵੋਟ ਲਗਭਗ 2000 ਦੇ ਲਗਭਗ ਵੋਟ ਹੈ। ਬਹੁਤ ਸੋਹਣਾ ਪਿੰਡ ਹੈ। ਤੇ ਇੱਧਰ ਮੇਰੇ ਮਗਰ ਤੁਸੀਂ ਸਰਦਾਰ ਭਗਤ ਸਿੰਘ ਦੀ ਤਸਵੀਰ ਵੀ ਹੈ ਜੀ। ਪ੍ਰਣਾਮ ਸ਼ਹੀਦਾਂ ਨੂੰ, ਇਸ ਪਿੰਡ ਨੇ ਸ਼ਹੀਦਾਂ ਨੂੰ ਯਾਦ ਰੱਖਿਆ ਹੋਇਆ। ਤੇ ਆਹ ਦੇਖੋ, ਆਹ ਦੀਵਾਲੀ ਹੁਣ ਲੰਘ ਕੇ ਗਈ ਆ, ਤਾਂ ਦੀਵੇ ਲਾਏ ਸੀਗੇ ਦੀਵਾਲੀ ਤੇ, ਠੀਕ ਹੈ। ਸ਼ਹੀਦਾਂ ਨੂੰ ਪੂਰਾ ਯਾਦ ਰੱਖਿਆ ਹੋਇਆ ਇਸ ਪਿੰਡ ਨੇ। ਬਹੁਤ ਸੋਹਣਾ ਪਿੰਡ ਹੈ ਤੇ ਬਹੁਤ ਇਤਿਹਾਸਿਕ ਗੁਰੂ ਘਰ ਹੈ ਇਸ ਪਿੰਡ ਦੇ ਵਿੱਚ। ਤੇ ਉਹ ਤੋਂ ਵੀ ਤੁਹਾਨੂੰ ਜਾਣੂ ਕਰਾਵਾਂਗੇ। ਹੋਰ ਪਿੰਡ ਦੇ ਵਿੱਚ ਜੋ ਜੋ ਵੀ ਚੀਜ਼ਾਂ ਤੁਹਾਨੂੰ ਸਭ ਤੋਂ ਜਾਣੂ ਕਰਾਵਾਂਗੇ। ਬਾਹਰੋਂ ਤੁਸੀਂ ਪਿੰਡ ਦੇਖ ਲਓ, ਬਾਹਰ ਦੀ ਤੁਹਾਨੂੰ ਪਿੰਡ ਦਿਖਾ ਦਿੰਦੇ ਹਾਂ ਅਸੀਂ। ਆਹ ਪਿੰਡ ਦਾ ਜਿੱਥੇ ਆਪਾਂ ਖੜੇ ਹਾਂ, ਇਹ ਮੇਨ ਬੱਸ ਸਟੈਂਡ ਹੈ ਤੇ ਇੱਥੋਂ ਪਿੰਡ ਦੀ ਜੀ ਸ਼ੁਰੂਆਤ ਹੋ ਜਾਂਦੀ ਹੈ, ਇਹ ਪਿੰਡ ਦਾ ਮੇਨ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਪਿੰਡ ਦੇ ਡੇਰੇ ਦੇ ਵਿੱਚ। ਇਹ ਡੇਰਾ ਹੈਗਾ ਬਾਬਾ ਅਲਖ ਰਾਮ ਜੀ ਦਾ। ਅਲਖ ਰਾਮ ਜੀ ਬਾਬਾ ਜੀ ਕਹਿੰਦੇ ਬਹੁਤ ਕਰਨੀ ਵਾਲੇ ਸੰਤ ਸੀਗੇ, ਕਹਿੰਦਾ ਇਹਨਾਂ ਦੇ ਵਿੱਚ ਬਹੁਤ ਸ਼ਕਤੀ ਸੀਗੀ ਤੇ 84 ਇਹਨਾਂ ਦੀਆਂ ਸਮਾਧਾਂ ਨੇ ਕਹਿੰਦੇ ਹਰਿਆਣੇ ਪੰਜਾਬ ਦੇ ਵਿੱਚ ਵੀ, ਜਿੱਥੇ ਲੋਕ ਇਹਨਾਂ ਨੂੰ ਮੰਨਦੇ ਨੇ। ਤੇ ਇਹ ਡੇਰੇ ਦੀ ਤਸਵੀਰ ਤੁਸੀਂ ਦੇਖ ਲਓ, ਇੱਥੇ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈ, ਠੀਕ ਹੈ ਜੀ। ਇੱਕ ਇੱਥੇ ਬਣੀ, ਇੱਕ ਪਿੰਡ ਦੇ ਵਿੱਚ ਵੀ ਡੇਰਾ ਹੈ ਨਾ ਬਾਈ ਜੀ, ਪਿੰਡ ਦੇ ਵਿੱਚ ਵੀ ਆ ਬਾਬਾ ਜੀ ਦੇ ਡੇਰਾ, ਉੱਥੇ ਵੀ ਬਣੀ ਹੋਈ ਆ। ਤੇ ਇਹ ਜੀ ਕਹਿੰਦੇ ਬਹੁਤ ਕਰਨੀ ਵਾਲੇ ਬਾਬਾ ਜੀ ਸੀਗੇ ਤੇ ਇੱਥੇ ਪਿੰਡ ਦੀ ਬਹੁਤ ਸ਼ਰਧਾ, ਪਿੰਡ ਦੀ ਵੀ ਸ਼ਰਧਾ ਤੇ ਕਹਿੰਦੇ ਹੋਰ ਵੀ ਪਿੰਡਾਂ ਦੇ ਆਉਂਦੇ ਨੇ ਇੱਥੇ। ਤੇ ਇਹ ਉਸ ਸਮੇਂ ਦੇ ਬਾਬਾ ਜੀ ਜਿਹੜੇ ਇਹ ਘੁਮਾਰ ਬਰਾਦਰੀ ਚੋਂ ਹੈਗੇ ਸੀਗੇ ਕਹਿੰਦੇ, ਉਦੋਂ ਇਹ ਇਹਨਾਂ ਤੇ ਹੀ ਰਹਿੰਦੇ ਹੁੰਦੇ ਸੀ। ਉਦੋਂ ਵੀ ਬਹੁਤ ਸ਼ਕਤੀ ਸੀਗੀ ਉਸ ਟਾਈਮ ਦੇ ਵਿੱਚ। ਬਹੁਤ ਸਮੇਂ ਦੀ ਗੱਲ ਹੋ ਗਈ, ਪੁਰਾਣੀਆਂ ਗੱਲਾਂ ਨੇ ਇਹ। ਬਾਕੀ ਇੱਧਰੋਂ ਡੇਰਾ ਸਾਰਾ ਦਿਖਾ ਦਿਓ। ਇਹ ਡੇਰਾ ਜੀ, ਇੱਥੇ ਬਹੁਤ ਪਿੰਡ ਦੀ ਸ਼ਰਧਾ ਹੈਗੀ ਤੇ ਹੋਰ ਵੀ ਸੰਗਤ ਆਉਂਦੀ ਆ ਦੂਰੋਂ ਦੂਰੋਂ, ਜਿਹੜੇ ਲਵੇ ਤਵੇ ਜਿੰਨੇ ਵੀ ਪਿੰਡ ਨੇ। ਤੇ 84 ਸਮਾਧਾਂ ਨੇ ਇੱਧਰ, ਠੀਕ ਹੈ ਜੀ। ਤੇ ਇੱਧਰ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈਗੀ ਜੀ। ਤੇ ਇੱਧਰ ਹਨੂਮਾਨ ਜੀ ਦਾ ਮੰਦਿਰ ਵੀ ਬਣਿਆ ਹੋਇਆ ਜੀ ਵਿੱਚ। ਤੇ ਬਾਕੀ ਜੋ ਪਿੰਡ ਦੇ ਵਿੱਚ ਹੋਰ ਵੀ ਕੋਈ ਚੀਜ਼ਾਂ ਨੇ, ਉਹ ਤੋਂ ਵੀ ਤੁਹਾਨੂੰ ਜਾਣੂ ਕਰਵਾਉਣੇ ਆ, ਬਣੇ ਰਹੋ ਜੀ। ਹਾਂਜੀ ਬਾਈ ਜੀ, ਹੁਣ ਨਾ ਆਪਾਂ ਪਿੰਡ ਦੇ ਡੇਰੇ ਦੇ ਵਿੱਚ ਖੜੇ ਆ, ਬਾਬਾ ਰਤਨ ਦਾਸ ਜੀ ਦਾ ਡੇਰਾ ਗਾ। ਕਹਿੰਦੇ ਜਿਹੜੇ ਬਾਬਾ ਰਤਨ ਦਾਸ ਜੀ ਸੀਗੇ, ਇਹ ਵੀ ਇਹ ਬਜ਼ੁਰਗਾਂ ਤੋਂ ਜਾਣਕਾਰੀ ਮਿਲੀ ਹੈ ਵੀ ਕਹਿੰਦੇ ਬਹੁਤ ਸਾਲ ਪਹਿਲਾਂ ਦੇ ਸੀਗੇ ਉਹ। ਜਿੰਨਾ ਬਜ਼ੁਰਗਾਂ ਤੋਂ ਆਪਾਂ ਜਾਣਕਾਰੀ ਲੈਤੀ, ਉਹਨਾਂ ਦੀ ਉਮਰ ਹੈਗੀ ਆ 60-65 ਸਾਲਾਂ ਦੀ। ਉਹ ਕਹਿੰਦੇ ਅਸੀਂ ਵੀ ਨਹੀਂ ਦੇਖੇ ਵੀ ਉਹਨਾਂ ਦੀ ਸਿਰਫ ਮੰਨਤਾ ਹੀ ਹੁੰਦੀ ਆ।
85 ਸਾਲ ਦੀ ਉਮਰ ਹੈ ਜੀ ਆ ਬਾਬਾ ਜੀ ਦੀ। ਆ ਬਾਬਾ ਜੀ ਤੋਂ ਜਾਣਕਾਰੀ ਲੈਤੀ ਸੀ ਆਪਾਂ। ਇਹ ਕਹਿੰਦੇ ਵੀ ਸਾਨੂੰ ਵੀ ਨਹੀਂ ਪਤਾ, ਉਹ ਸਾਥੋਂ ਪਹਿਲਾਂ ਦੇ ਸੀ, ਪਰ ਕਹਿੰਦੇ ਵੀ ਮੰਨਤਾ ਬਹੁਤ ਜ਼ਿਆਦਾ ਹੁੰਦੀ ਹੈ। ਹਰ ਮੰਗਲਵਾਰ ਨੂੰ ਇੱਥੇ ਪਿੰਡ ਪੂਰੀ ਸ਼ਰਧਾ ਨਾਲ ਆਉਂਦਾ, ਕਹਿੰਦੇ ਜੀ ਪੂਰੀ ਸ਼ਰਧਾ ਨਾਲ ਮੱਥਾ ਟੇਕ ਕੇ ਜਾਂਦੇ ਨੇ। ਤੇ ਆਹ ਤੁਹਾਨੂੰ ਜਗ੍ਹਾ ਦਿਖਾ ਦਿੰਦੇ ਬਾਬਾ ਜੀ ਦੀ, ਆਹ ਬਣੀ ਹੋਈ ਹੈ ਜਗ੍ਹਾ, ਠੀਕ ਹੈ ਜੀ। ਉਹ ਤੋਂ ਬਾਅਦ ਕਹਿੰਦੇ ਇੱਕ ਬਾਬਾ ਜੀ ਹੋਰ ਆਏ ਸੀ ਜਿਨ੍ਹਾਂ ਨੂੰ ਉਹ ਪੱਗ ਮਿਲੀ ਸੀਗੀ, ਤੇ ਉਹਨਾਂ 'ਚ ਵੀ ਕਹਿੰਦੇ ਉਹ ਕਿਸੇ ਵੀ ਚੀਜ਼ ਦਾ ਥੌਲਾ ਪਾ ਦਿੰਦੇ ਸੀਗੇ, ਜਿਵੇਂ ਹੁਣ ਕਿਸੇ ਵੀ ਪ੍ਰਕਾਰ ਦੀ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਜਾਂ ਕੁਝ ਵੀ, ਤਾਂ ਉਹਨਾਂ ਦਾ ਉਹ ਥੌਲਾ ਪਾਰ ਜਾਂਦਾ ਸੀਗਾ, ਵੀ ਉਹ ਬਿਮਾਰੀਆਂ ਠੀਕ ਹੋ ਜਾਂਦੀਆਂ ਸੀਗੀਆਂ। ਠੀਕ ਹੈ ਜੀ। ਤੇ ਆਹ ਇੱਧਰ ਤੁਸੀਂ ਦੇਖ ਲਓ, ਇਹ ਬਾਬਾ ਜੀ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ। ਤੇ ਇੱਧਰ ਤੇ ਜਿਹੜੇ ਇਹ ਮੇਨ ਬਾਬਾ ਜੀ ਦੀ ਸਮਾਧ ਹੈਗੀ ਇੱਧਰ ਜੀ, ਜੋ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਆ, ਪੂਰੀ ਐਂ ਤਲੀ ਕਰਕੇ ਤੇ ਪੂਰਾ ਵਧੀਆ ਸੋਹਣਾ ਬਣਾਇਆ ਹੋਇਆ ਹੈਗਾ। ਇਹ ਪਿੰਡ ਦਾ ਡੇਰਾ ਹੈ ਜੀ। ਇੱਕ ਡੇਰਾ ਤੁਹਾਨੂੰ ਆਪਾਂ ਬਾਹਰ ਦਿਖਾਇਆ, ਇੱਕ ਆਹ ਅੰਦਰ ਹੈ। ਤੇ ਹੋਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਦੋ ਗੁਰਦੁਆਰਾ ਸਾਹਿਬ ਨੇ, ਉਹ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਬਾਕੀ ਤੁਸੀਂ ਇੱਧਰੋਂ ਦਿਖਾ ਦਿਓ ਮਾੜਾ ਜਿਹਾ, ਇੱਧਰੋਂ ਇੱਧਰ ਦੀ ਹੋ ਕੇ। ਬਾਕੀ ਤੁਸੀਂ ਸਾਰਾ ਜਦੋਂ ਵੀ ਇੱਥੇ ਸੰਗਤ ਆਉਂਦੀ ਹੈ, ਨਾਲ ਪ੍ਰਸ਼ਾਦ ਵੀ ਮਿਲਦਾ। ਤੇ ਹੁਣ ਇੱਥੇ ਵੀ ਕੋਈ ਨਹੀਂ ਹੈਗਾ, ਬਸ ਇਕੱਲੀਆਂ ਸਮਾਧਾਂ ਨੇ ਉਹਨਾਂ ਦੇ ਸੰਤਾਂ ਦੀਆਂ, ਤੇ ਉਹਦੀ ਮੰਨਤਾ ਹੁੰਦੀ ਹੈ ਜੀ ਹੁਣ ਇੱਥੇ। ਤੇ ਬਹੁਤ ਵਧੀਆ ਤਰੀਕੇ ਨਾਲ ਡੇਰਾ ਬਣਿਆ।
ਹੈਂ? ਨਹੀਂ ਚੀਜ਼ ਬਸ।
ਅੱਛਾ ਜੀ।
ਹਾਂ।
ਅੱਛਾ ਜੀ, ਠੀਕ ਹੈ ਜੀ। ਕਿਉਂਕਿ ਫਿਰ ਗੁਰੂ ਘਰ ਵੀ ਇਤਿਹਾਸਕ ਆ ਗਿਆ ਜੀ।
ਹਾਂ ਜੀ।
ਤੇ ਤੁਸੀਂ ਸੰਤਾਂ ਦੀ ਵੀ ਇੱਕ ਦੱਸਿਆ ਨਾ, ਬਹੁਤ ਕਰਨੀ ਵਾਲੇ ਨੇ, ਹਨਾ?
ਹਾਂ, ਬਹੁਤ।
ਠੀਕ ਹੈ ਜੀ। ਤੇ ਜੀ ਬਾਬਾ ਜੀ ਕਹਿੰਦੇ ਨੇ ਵੀ ਇਹ ਸੰਤਾਂ ਕਰਕੇ ਤੇ ਜੋ ਇਤਿਹਾਸਕ ਗੁਰੂ ਘਰਾਂ ਕਰਕੇ, ਹਨਾ ਜੀ, ਜੋ ਪਿੰਡ ਦੇ ਵਿੱਚ ਬਹੁਤ ਨੁਕਸਾਨ ਘੱਟ ਹੁੰਦਾ, ਕਹਿੰਦੇ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ ਵੀ ਆਈ ਵਾਰ ਫਸਲ ਵੀ ਚੰਗੀ ਹੋ ਜਾਂਦੀ ਹੈ ਤੇ ਬਚ ਜਾਂਦੀ ਹੈ ਗੜੇ ਗੁੜੇ ਤੋਂ, ਹਨਾ ਜੀ?
ਨੁਕਸਾਨ ਬਹੁਤ ਘੱਟ ਨੇ। ਇੱਥੇ ਦਾ ਵੀ, ਹਾਂ, ਇੱਥੇ ਤੋਂ ਵੀ 6 ਮਹੀਨੇ ਆਪਣਾ ਸਾਲ ਤੋਂ ਪੁੰਨ ਕਰਦੇ ਆ।
ਅੱਛਾ ਜੀ। ਅੱਛਾ ਜੀ।
ਸਾਰਾ ਪਿੰਡ ਇਕੱਠੇ ਹੋ ਕੇ ਹਨਾ ਵੀ ਆਪਣਾ ਚੌਲ ਖਵਾ ਕੇ ਸਾਰੇ ਪਿੰਡ ਚ ਤੋਰਦੇ ਆ, ਬਾਹਰ ਵੀ ਤੋਰ ਦਿੰਦੇ ਆ।
ਠੀਕ ਹੈ ਜੀ।
ਸਾਲ ਤੋਂ।
ਚੌਲਾਂ ਦਾ ਕੜਾਹਾ ਸਾਲ ਦੇ ਸਾਲ ਲੱਗ ਜਾਂਦਾ।
ਕੜਾਹਾ ਵੀ, ਇੱਕ ਕੜਾਹਾ ਵੀ ਚੜਾਏ ਦਾ 12-12 ਹਾਂ।
ਕਈ ਲੱਗ ਜਾਂਦੇ ਆ। 12-12, 15-15, ਫਿਰ ਤਾਂ ਪੂਰੀ ਸੰਗਤ ਆਉਂਦੀ ਹੈ ਜੀ।
ਸੰਗਤ ਆਉਂਦੀ ਹੈ ਜੀ, ਮੁਫੜ ਦਾ ਵੀ, ਮੁਫੜ ਦੇ, ਫਤਿਹਪੁਰ ਦੇ।
ਵੀ ਕਈ ਪਿੰਡਾਂ ਦੇ ਹੋ ਗਏ ਫਿਰ।
ਇਕੱਠੇ ਆਏ ਨੇ ਜੀ। ਹਾਂ ਜੀ, ਸੰਗਤ ਵੰਡੇ ਵੀ ਨੇ ਬਾਹਰ।
ਠੀਕ ਹੈ।
ਚੂਰਮਾ ਬਣਦੇ ਨੇ ਫਿਰ।
ਕਹਿੰਦੇ ਜੀ ਬਾਬਾ ਹਨੂੰਮਾਨ ਦਾ ਚੂਰਮਾ ਵੀ ਲੱਗਦਾ ਜੀ, ਜਿੱਥੇ ਤੱਕ ਆਪਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ ਬਾਬਿਆਂ ਤੋਂ। ਫਿਰ ਤਾਂ ਪੂਰੀ ਸ਼ਕਤੀ ਹੈ ਜੀ, ਪੂਰੀ ਸ਼ਰਧਾ ਹੈਗੀ ਪਿੰਡ ਦੀ।
ਪੂਰੀ ਸ਼ਰਧਾ ਜੀ।
ਇਹ ਹੈ ਜੀ ਪਿੰਡ ਦੀ, ਆਪਾਂ ਤੁਹਾਨੂੰ ਹੋਰ ਵੀ ਜਾਣਕਾਰੀ ਆਪਾਂ ਨੂੰ ਮਿਲੂਗੀ। ਬਾਬਾ ਜੀ, ਕਿੰਨੀ ਕੁ ਵੋਟ ਹੋਊ ਪਿੰਡ ਦੀ?
ਵੋਟ ਤਾਂ ਸਾਡੇ ਕੋਈ ਮੇਰੇ ਦਾ ਸ਼ਾਇਦ ਅੰਦਾਜ਼ਾ।
ਫਿਰ ਵੀ ਕੋਈ ਅੰਦਾਜ਼ਾ ਵੀ 2000, 2500, ਇੰਨੀ ਕੁ ਤਾਂ ਹੋਊ?
ਇੰਨੀ ਤਾਂ ਜ਼ਿਆਦਾ ਹੀ ਨਾ ਹੋਵੇ।
ਜ਼ਿਆਦਾ ਹੋਊ ਇੰਨੇ ਦਾ? ਅੱਛਾ।
300 ਤਾਂ ਉੱਪਰ ਹੀ ਹੋਊਗਾ ਜੀ।
ਠੀਕ ਹੈ ਜੀ। ਬਾਕੀ ਹੋਰ ਵੀ ਜੋ ਪਿੰਡ ਦੇ ਵਿੱਚ ਚੀਜ਼ਾਂ ਤੁਹਾਨੂੰ ਜਾਣੂ ਕਰਾਵਾਂਗੇ ਉਹ ਤੋਂ। ਬਾਕੀ ਆਪਾਂ ਗੁਰਦੁਆਰਾ ਸਾਹਿਬ ਵੀ ਚੱਲਦੇ ਹਾਂ ਤੇ ਉੱਥੇ ਵੀ ਤੁਹਾਨੂੰ ਦੱਸਾਂਗੇ ਇਤਿਹਾਸ। ਹਾਂਜੀ ਬਾਈ ਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ, ਇਹ ਪਿੰਡ ਦਾ ਹੈਗਾ ਜੀ ਰੇਹ ਵਾਲੀ ਬੈਂਕ, ਜਿਹਨੂੰ ਆਪਾਂ ਪੰਜਾਬ ਦੇ ਵਿੱਚ ਸੁਸਾਇਟੀ ਕਹਿੰਦੇ ਆ, ਹਰਿਆਣਾ ਦੇ ਵਿੱਚ ਰੇਹ ਵਾਲੀ ਬੈਂਕ ਕਹਿੰਦੇ ਨੇ ਆਪਾਂ, ਠੀਕ ਹੈ ਜੀ। ਉਹ ਤੋਂ ਬਾਅਦ ਇਹਦੇ ਨਾਲ ਹੀ, ਬੈਂਕ ਦੇ ਨਾਲ ਹੀ ਹੈਗਾ ਜੀ ਹੈਲਥ ਸੈਂਟਰ ਆ, ਜੋ ਬੱਚਿਆਂ ਦਾ ਸਰਕਾਰੀ ਹਸਪਤਾਲ ਆਪਾਂ ਕਹਿ ਸਕਦੇ ਹਾਂ, ਜਿੱਥੋਂ ਬੱਚਿਆਂ ਨੂੰ ਦਵਾਈਆਂ ਮਿਲਦੀਆਂ ਨੇ। ਇਹ ਜੀ ਹਸਪਤਾਲ ਆ ਗਿਆ ਸਰਕਾਰੀ ਬੱਚਿਆਂ ਦਾ। ਠੀਕ ਹੈ ਜੀ, ਪਿੰਡ ਬਹੁਤ ਜ਼ਿਆਦਾ ਸੋਹਣਾ। ਬਾਕੀ ਹੁਣ ਆਪਾਂ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਦਿਖਾਵਾਂਗੇ ਤੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਵੀ ਬਹੁਤ ਸੋਹਣੀਆਂ ਨੇ, ਤੁਸੀਂ ਬਣੇ ਰਹੋ, ਦੇਖਿਓ। ਹਾਂਜੀ ਬਾਈ ਜੀ, ਹੁਣ ਆਪਾਂ ਜਿੱਥੇ ਆ ਗਏ ਨਾ, ਇਹ ਪਿੰਡ ਦੇ ਅੰਦਰ ਗੁਰਦੁਆਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਦਾ ਨਾਮ ਆ ਜੀ ਸ੍ਰੀ ਗੁਰੂ ਸਿੰਘ ਸਭਾ। ਤੇ ਪਹਿਲਾਂ ਤੁਸੀਂ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਚੈੱਕ ਕਰੋ, ਠੀਕ ਹੈ ਜੀ, ਕਿੰਨੇ ਸੋਹਣੇ ਤਰੀਕੇ ਨਾਲ ਬਣਿਆ ਹੋਇਆ। ਇੱਥੇ ਦੋ ਗੁਰਦੁਆਰਾ ਸਾਹਿਬ ਨੇ ਇਸ ਪਿੰਡ ਦੇ ਵਿੱਚ ਤੇ ਦੋਨਾਂ ਦੀਆਂ ਇਮਾਰਤਾਂ ਹੀ ਬਹੁਤ ਵਧੀਆ ਤਰੀਕੇ ਨਾਲ ਬਣੀਆਂ ਹੋਈਆਂ ਨੇ। ਇੱਕ ਆਹ ਪਿੰਡ ਦੇ ਅੰਦਰ ਹੈ ਜੀ, ਇੱਕ ਪਿੰਡ ਦੇ ਬਾਹਰ ਆ, ਤੁਹਾਨੂੰ ਉੱਥੇ ਵੀ ਲੈ ਕੇ ਚੱਲਾਂਗੇ। ਤੇ ਆਜੋ ਹੁਣ ਤੁਹਾਨੂੰ ਅੱਗੇ ਦਿਖਾ ਦਈਏ। ਇੱਥੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਗੁਰਦੁਆਰਾ ਸਾਹਿਬ ਤਿਆਰ ਹੋਇਆ ਹੋਇਆ ਜੀ। ਠੀਕ ਹੈ ਜੀ, ਬਹੁਤ ਸੋਹਣੇ ਤਰੀਕੇ ਤੇ ਬਹੁਤ ਸਾਫ਼ ਸਫਾਈ ਵੀ ਵਧੀਆ ਪੂਰੇ ਤਰੀਕੇ ਨਾਲ, ਵਧੀਆ ਪੂਰੀ ਸਾਫ਼ ਸਫਾਈ ਹੈ ਜੀ। ਬਸ ਧੰਨਵਾਦ, ਧੰਨਵਾਦ ਜੀ। ਤੇ ਆਹ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਆ ਗਿਆ ਜੀ। ਤੇ ਇੱਕ ਜਿਹੜਾ ਬਾਹਰ ਗੁਰਦੁਆਰਾ ਸਾਹਿਬ ਆ, ਉਹਦੀ ਇਮਾਰਤ ਵੀ ਬਹੁਤ ਵਧੀਆ ਬਣੀ ਹੋਈ ਹੈ ਜੀ। ਉੱਥੇ ਤਾਂ ਆਪਾਂ ਨੂੰ ਉਹ ਤਾਂ ਇਤਿਹਾਸਕ ਗੁਰੂ ਘਰ ਹੀ ਨੇ। ਤੇ ਹਾਂ, ਬਹੁਤ ਸੋਹਣਾ। ਤੇ ਇੱਧਰ ਬਾਬਾ ਜੀ ਬੈਠੇ ਨੇ ਜੀ, ਠੀਕ ਹੈ ਜੀ। ਤੇ ਇੱਥੇ ਆਹ ਸਾਰਾ ਕੁਝ ਲਿਖਿਆ ਹੋਇਆ ਜੀ ਵੀ ਅਖੰਡ ਪਾਠ ਦੀ ਭੇਟਾ, ਸਹਿਜ ਪਾਠ ਦੀ ਭੇਟਾ, ਕਥਾ ਦੀ ਭੇਟਾ, ਵੀ ਜਿੰਨੀ ਵੀ ਹੈਗੀ ਹੈਗੀ ਉਹ ਸਾਰਾ ਕੁਝ ਲਿਖਿਆ ਹੋਇਆ ਜੀ। ਤੇ ਬਹੁਤ ਵਧੀਆ ਤਰੀਕੇ ਨਾਲ ਗੁਰਦੁਆਰਾ ਸਾਹਿਬ ਤਿਆਰ ਹੋਇਆ। ਪਿੰਡ ਬਹੁਤ ਜ਼ਿਆਦਾ ਸੋਹਣਾ ਹੈਗਾ, ਪਿੰਡ ਦਾ ਤਾਲਮੇਲ ਵੀ ਬਹੁਤ ਜ਼ਿਆਦਾ ਵਧੀਆ ਹੈਗਾ। ਬਾਕੀ ਆਪਾਂ ਤੁਹਾਨੂੰ ਜਾਣਕਾਰੀ ਨਾਲ ਦੀ ਨਾਲ ਦਿੰਦੇ ਰਹਿੰਦੇ ਹੈਗੇ, ਜਿਹਦੇ ਨਾਲ ਵੀ ਗੱਲਬਾਤ ਹੁੰਦੀ ਹੈ ਉਹਨਾਂ ਨਾਲ ਗੱਲਬਾਤ ਵੀ ਕਰਦੇ ਹੈਗੇ। ਤੇ ਬਾਕੀ ਹੋਰ ਵੀ ਪਿੰਡ ਦੇ ਵਿੱਚ ਜੋ ਵੀ ਚੀਜ਼ਾਂ ਨੇ ਉਹ ਤੋਂ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ। ਵੀਡੀਓ ਜ਼ਰੂਰ ਦੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ। ਹਾਂਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ, ਮਾਤਾ ਦਾ ਮੰਦਿਰ ਹੈ ਜੀ। ਇਸ ਮੰਦਿਰ ਦੇ ਵਿੱਚ ਵੀ ਪਿੰਡ ਦੀ ਪੂਰੀ ਸ਼ਰਧਾ ਹੈਗੀ ਜੀ, ਪੂਰੀ ਸ਼ਰਧਾ ਨਾਲ ਪਿੰਡ ਇੱਥੇ ਆਉਂਦਾ ਤੇ ਮੱਥਾ ਟੇਕਦਾ ਜੀ। ਆਹ ਦੇਖੋ ਜੀ ਮੰਦਿਰ, ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋਇਆ ਜੀ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਜੀ ਪਿੰਡ ਦੇ ਬਾਹਰਲੇ ਗੁਰੂ ਘਰ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਬਹੁਤ ਇਤਿਹਾਸਕ ਗੁਰੂ ਘਰ ਆ ਜੀ, ਇੱਥੇ ਦਸਵੀਂ ਵੀ ਭਰਦੀ ਆ ਤੇ ਸ਼ਹੀਦ ਸਰ ਨਾਮ ਆ ਜੀ ਇਸ ਗੁਰਦੁਆਰਾ ਸਾਹਿਬ ਦਾ। ਠੀਕ ਆ ਜੀ, ਬਾਕੀ ਆਪਣੇ ਨਾਲ ਬਾਬਾ ਜੀ ਨੇ ਜੀ, ਇਹਨਾਂ ਤੋਂ ਆਪਾਂ ਇਤਿਹਾਸ ਜਾਣਾਂਗੇ ਵੀ ਗੁਰੂ ਘਰ ਦਾ ਕੀ ਇਤਿਹਾਸ ਆ, ਕਿਉਂਕਿ ਇੱਥੇ ਲੋਕ ਬਹੁਤ ਆਉਂਦੇ ਆ ਜੀ।
ਹਾਂ ਜੀ।
ਨੇੜੇ ਤੇੜੇ ਦੀ ਸੰਗਤ ਬਹੁਤ ਆਉਂਦੀ ਹੈ ਦਸਵੀਂ ਵਾਲੇ ਦਿਨ, ਪਰ ਕਈ ਲੋਕਾਂ ਨੂੰ ਇਤਿਹਾਸ ਨਹੀਂ ਪਤਾ, ਹਨਾ ਬਾਬਾ ਜੀ?
ਹਾਂ ਜੀ।
ਤੇ ਆਪਾਂ ਹੁਣ ਇਹ ਬਾਬਾ ਜੀ ਤੋਂ ਜਾਣਕਾਰੀ ਲੈਣੇ ਇਤਿਹਾਸ ਦੀ। ਬਾਬਾ, ਨਾਮ ਦੱਸ ਦਿਓ ਪਹਿਲਾਂ ਆਪਣਾ।
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ।
ਹਾਂ, ਖਾਲਸਾ।
ਠੀਕ ਹੈ ਜੀ। ਬਾਬਾ ਜੀ।
ਇਹ ਆਪਣਾ ਜੀ ਇਹ ਗੁਲਾਬ ਸਿੰਘ ਜਦੋਂ ਘੋੜੇ 'ਚ ਬੰਦ ਕੀਤੇ ਨੇ ਖਲਾਲ ਸਿੰਘ।
ਠੀਕ ਹੈ ਜੀ।
ਲਾਲ ਕੁਵਾਰਾ। ਉੱਥੋਂ ਦਸਵੇਂ ਪਾਤਸ਼ਾਹ ਕੱਢ ਕੇ ਲਿਆਏ ਨੇ ਜਦੋਂ ਉਹਨਾਂ ਤੇ ਭੀੜ ਪੈ ਗਈ।
ਠੀਕ ਹੈ ਜੀ।
ਫਿਰ ਇੱਥੇ ਉੱਥੋਂ ਆਏ ਨੇ ਆਪਣਾ ਬਹਾਦਰਪੁਰ।
ਠੀਕ ਹੈ ਜੀ।
ਬਹਾਦਰਪੁਰ ਤੋਂ ਚੱਲੇ ਮੰਗਾਕਰ, ਜਦੋਂ ਉੱਥੇ ਉਹਨਾਂ ਨੇ ਵੀ ਇਹ ਤਾਂ ਚੋਲਾ ਛੱਡਣਗੇ।
ਠੀਕ ਹੈ ਜੀ।
ਇੱਥੇ ਫਿਰ ਉਹਨੂੰ ਬਹਾ ਗਏ ਵੀ ਚੋਲਾ ਇੱਥੇ ਸ਼ਹੀਦ ਹੋ ਗਿਆ।
ਠੀਕ ਹੈ।
ਇੱਥੇ ਚੋਲਾ ਛੱਡ ਗਿਆ, ਫਿਰ ਇਹ ਦਸਵੇਂ ਪਾਤਸ਼ਾਹ ਗਾਹਾਂ ਸਰਸੇ ਨੂੰ ਫਿਰ ਚਲੇ ਗਏ ਨਾ।
ਠੀਕ ਹੈ ਜੀ।
ਹਾਂ, ਇੱਥੇ ਫਿਰ ਸਾਡੇ ਬੁੜ੍ਹਿਆਂ ਨੇ ਪਹਿਲਾਂ ਇਹਦੀ ਸਮਾਧ ਬਣਾਤੀ।
ਠੀਕ ਹੈ ਜੀ।
ਬੁੜ੍ਹੇ ਮੰਗਾ ਕੇ, ਬਹੁਤ 200 ਸਾਲ ਦੀ ਗੱਲ ਹੈ।
ਠੀਕ ਹੈ ਜੀ।
ਇਹ ਸਮਾਧ ਬਣਾ ਕੇ ਇੱਥੇ ਦੁਨੀਆ ਮੱਥਾ ਟੇਕਣ ਲੱਗ ਗਈ, ਦਾਣੇ ਬੋਲ ਵੱਜਣ ਲੱਗ ਗਏ ਸ਼ਹੀਦਾਂ ਦੇ।
ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਇਹਦੇ ਕਮਰਾ ਬਣਾਤਾ, ਕਮਰਾ ਬਣਾ ਕੇ ਅਖੰਡ ਪਾਠ ਖੁਲ੍ਹਾਤਾ। ਬਸ ਬਾਬੇ ਦੀ ਕਿਰਪਾ, ਇਹਨਾਂ 'ਚ ਬਾਬਿਆਂ 'ਚ ਕੈਲੇ ਸਿੱਖ ਜਿਹਾ ਆਉਣ ਲੱਗ ਗਏ ਸ਼ਹੀਦ।
ਠੀਕ ਹੈ ਜੀ।
ਹਾਂ, ਇੱਥੇ ਪੁੱਛਾਂ ਦੇਣ ਲੱਗ ਗਏ।
ਠੀਕ ਹੈ ਜੀ।
ਤੇ ਇੱਥੇ ਕਿਰਪਾ ਹੋ ਗਈ ਬਾਅਦ 'ਚ, ਕਿਰਪਾ ਬਹੁਤ ਜ਼ਿਆਦਾ ਬਾਬਿਆਂ ਦੀ, ਜਿਹੜੀ ਸੁੱਖ ਸੁੱਖ ਲਾ ਇੱਥੇ, ਉਹੀ ਫਤਿਹ ਆ ਜੀ ਕੰਮ ਮਹਾਰਾਜ। ਕੋਈ ਸੁੱਖ ਲੋ ਆ ਕੇ, ਕੋਈ ਲੀਡਰ ਆ ਜੇ, ਕੋਈ ਕਾਸੇ ਬੱਚੇ ਉੱਦੀ ਆ ਜੇ, ਕਾਸੇ ਉੱਦੀ ਆ ਜੇ ਬੰਦਾ, ਪਾਰ ਆ ਜੀ ਕੰਮ ਮਹਾਰਾਜ, ਫਤਿਹ ਬਾਬਿਆਂ ਦਾ।
ਪਾਰ ਆ ਜੀ। ਵੀ ਬਾਬਾ ਜੀ ਕਹਿੰਦੇ ਵੀ ਜਿਹੜੀ ਮਰਜ਼ੀ ਸੁੱਖ ਸੁੱਖ ਲੈ ਜੀ ਬੰਦਾ, ਆਖੇ ਧੀ ਪੁੱਤ ਦੀ, ਦੁੱਧ ਦੀ, ਕਾਸੇ ਦੀ ਵੀ ਸੁੱਖ ਜਿਹੜੀ ਆਪਾਂ ਹਨਾ ਸੁੱਖ ਸਕਦੇ ਆ, ਵੀ ਉਹ ਸੁੱਖ ਲੈ ਪੂਰੀ ਹੋ ਜਾਂਦੀ ਹੈ ਹਨਾ ਜੀ।
ਹਾਂ, ਹਾਂ, ਪੂਰੀ ਹੁੰਦੀ ਆ ਜੀ, ਕੋਈ ਧੁਰੋਂ ਸੱਚੇ ਮਨ ਨਾਲ ਆਵੇ ਗੱਲ ਕਰ।
ਹਾਂ, ਸੱਚੇ ਮਨ ਨਾਲ, ਸੁੱਖ ਤਾਂ ਸੱਚੇ ਮਨ ਨਾਲ ਹੀ ਪੂਰੀ
ਹਾਂ, ਜਿਹੜੀ ਆਖੂੰ ਉਹੀ ਪੂਰੀ ਹੋ ਜਾਂਦੀ ਮਹਾਰਾਜ।
ਠੀਕ ਹੈ ਬਾਬਾ ਜੀ।
ਬੱਚਿਆਂ ਦੀ, ਬੱਚੇ ਬਹੁਤ ਔਲਾਦਾਂ ਹੋ ਗਈਆਂ ਇੱਥੇ, ਬਹੁਤ ਇੱਥੇ ਅਖੰਡ ਪਾਠ ਖੁਲ੍ਹਾਉਂਦੇ ਨੇ ਆ ਕੇ। ਕੋਈ ਮੁੰਡਾ ਬਾਹਰ ਜਾਂਦਾ, ਉਹਦਾ ਵੀਜ਼ਾ ਨਹੀਂ ਲੱਗਦਾ। ਉਹ ਵੀ ਇੱਥੇ ਸੁੱਖ ਸੁੱਖਦਾ, ਅਖੰਡ ਪਾਠ ਸੁੱਖਦਾ, ਫੇਰ ਉਹਦਾ ਵੀਜ਼ਾ ਲੱਗ ਜਾਂਦਾ।
ਲੱਗ ਜਾਂਦਾ।
ਹੈਂ, ਲੰਬਰ ਪੈ ਜਾਂਦਾ ਹੈ। ਤੇ ਬੱਚੇ ਨੌਕਰੀਆਂ ਦੇ ਲੰਬਰ ਇੱਥੇ ਪੈ ਜਾਂਦੇ ਨੇ। ਹੈਂ? ਕੋਈ ਆਵੇ, ਮੰਤਰੀ ਸ਼ੰਤਰੀ ਆਵੇ, ਸੁੱਖ ਸੁੱਖ ਕੇ ਆ ਕੇ, ਉਹ ਵੀ।
ਬਾਬਾ, ਜਿਹੜੀ ਇੱਧਰ ਆਹ ਇਹ ਨਾਲ ਆਪਣੇ ਆਹ ਜਗ੍ਹਾ ਹੈਗੀ ਇੱਧਰ, ਵੀ ਜਿੱਥੇ ਇੱਥੇ ਇੱਧਰ ਵੀ ਇਹਦੇ ਵੀ ਕੀ?
ਉਹੀ ਹੈ।
ਉਹੀ ਸਿਸਟਮ, ਅੱਛਾ, ਉਹੀ ਹੈ।
ਗੁਰਦੁਆਰਾ ਮੰਗ
ਇਹ ਠੀਕ, ਗੁਰਦੁਆਰਾ ਪਹਿਲਾਂ ਉੱਥੇ ਹੀ ਸੀਗੀ ਇਹ।
ਉਹ ਤਾਂ ਉੱਥੇ ਐਡੀ ਕੁ ਸਮਾਧ ਸੀ, ਐਡੀ ਕੁ।
ਠੀਕ ਹੈ ਜੀ, ਛੋਟੀ ਜਿਹੀ।
ਉਹ ਫਿਰ ਵੱਡੀ ਸਮਾਧ ਬਣਾਈ ਹੈ।
ਅੱਛਾ।
ਹਾਂ।
ਉਹ ਬਾਬਿਆਂ ਦੀ।
ਹਾਂ, ਉਹ ਛੋਟੀ ਸਮਾਧ ਮਾਲ ਚਾਰਦੇ ਨੇ ਪਾਲੀ ਪਹਿਲਾਂ।
ਅੱਛਾ ਜੀ।
ਛੋਟਾ ਥਾਂ, 5 ਫੁੱਟ, 5 ਕਨਾਲਾਂ ਥਾਂ ਦੀਆਂ ਸਾਰੀਆਂ ਇਹ।
ਅੱਛਾ ਜੀ।
ਸਾਰੀ ਜ਼ਮੀਨ ਫਿਰ ਕਿਰਪਾ ਹੋ ਗਈ ਬਾਬਿਆਂ ਦੀ, ਮੁੱਲ ਹੀ ਲਈ ਹੈ ਸਾਰੀ।
ਮੁੱਲ ਹੀ ਲੈ ਲਈ ਜੀ।
ਹਾਂ, ਮੁੱਲ ਹੀ ਲਈ ਹੈ ਜੀ।
ਹੁਣ ਗੁਰੂ ਘਰ ਕੋਲ ਤਾਂ ਇੱਥੇ ਕਿੰਨੀ ਜ਼ਮੀਨ ਹੋ ਗਈ ਗੁਰੂ ਘਰ ਕੋਲ?
ਗੁਰੂ ਘਰ ਕੋਲੇ ਹੋ ਗਈ ਜੀ 35 ਕਿੱਲੇ ਨਾ।
35 ਕਿੱਲੇ ਗੁਰੂ ਘਰ ਦੇ ਨਾਮ ਹੀ।
ਹਾਂ, ਗੁਰੂ ਘਰ ਆਈ 6 ਕਿੱਲਿਆਂ ਚ ਇਹ। 4 ਕਿੱਲਿਆਂ ਚ ਇਹ ਹੈ।
4 ਕਿੱਲਿਆਂ ਦੇ ਵਿੱਚ ਇਹ ਵੀ ਬਾਹਰ ਪਾਰਕਿੰਗ ਲਾ ਕੇ, ਪਾਰਕਿੰਗ ਜੋੜਾ ਘਰ ਲਾ ਕੇ ਵੀ ਸਾਰਾ 6 ਕਿੱਲਿਆਂ ਚ।
ਹਾਂ, ਹਾਂ, ਸਾਰੀ। ਹਾਂ, ਨਾ, ਇਹ 4 ਕਿੱਲਿਆਂ ਚ।
ਇਹ 4 ਕਿੱਲਿਆਂ ਚ ਆ। ਨਹੀਂ, ਬਾਹਰਲਾ ਲਾ ਕੇ ਕਹਿਣਾ।
ਬਾਹਰਲਾ ਤੁਹਾਡਾ ਹੈ।
ਉਹ ਅੱਡ ਹੈ।
ਹਾਂ।
4 ਕਿੱਲਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਆ ਜੀ, ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਜ਼ਿਆਦਾ ਸੋਹਣੀ, ਸਾਰੇ ਪਿੰਡ ਦੇ ਸਹਿਯੋਗ ਨਾਲ, ਹਾਂ ਬਾਬਾ, ਪੂਰਾ?
ਹਾਂ।
ਪੂਰਾ ਪਿੰਡ ਹੀ ਪੂਰਾ ਸਹਿਯੋਗ ਕਰਦਾ, ਸੇਵਾ
ਸਾਰਾ ਪਿੰਡ ਜਮਾਂ ਜਗ ਕੇ ਲਾ ਵੀ ਪਿੰਡ ਵੀ ਕਰਦੇ ਆਲੇ ਦੁਆਲੇ।
ਠੀਕ ਹੈ ਜੀ।
ਜਿੰਨੇ ਪਿੰਡ ਦੂਰੋਂ ਲੱਗ ਕੇ, ਅੰਮ੍ਰਿਤਸਰ ਤੋਂ ਵੀ ਪਾਠ ਖੁਲ੍ਹਾਉਂਦੇ ਨੇ।
ਇੱਥੇ?
ਹਾਂ।
ਦੇਖ ਲਓ ਜੀ, ਇੰਨੀ ਪਰਮਾਤਮਾ ਦੀ ਮਿਹਰ ਹੈ, ਇੰਨੀ ਕਿਰਪਾ ਹੈਗੀ।
ਹਾਂ, ਕਿਰਪਾ ਜੀ।
ਤੇ ਇੱਧਰ ਸਰੋਵਰ ਸਾਹਿਬ ਵੀ ਹੈ ਜੀ, ਤੇ ਇੱਥੇ ਦਸਵੀਂ ਦਾ ਦਿਹਾੜਾ ਭਰਦਾ ਹਨਾ ਜੀ?
ਹਾਂ, ਦਸਵੀਂ ਦਾ।
ਤੇ ਬਹੁਤ ਦੂਰੋਂ ਦੂਰੋਂ ਸੰਗਤ
ਬਹੁਤ ਦੁਨੀਆ, ਤੁਸੀਂ ਇਕੱਠ ਦੇਖੋ ਆ ਕੇ, ਜਦੋਂ ਆਵੋਗੇ ਦਸਵੀਂ ਤੇ।
ਹਾਂਜੀ, ਹਾਂਜੀ।
ਤੇ ਉਦੋਂ ਤੁਸੀਂ ਆ ਕੇ ਦੇਖੋ ਇਕੱਠ ਦਾ।
ਬਹੁਤ ਸੰਗਤ ਆਉਂਦੀ ਹੈ।
ਹਾਂ, ਕਿਹੜਾ ਇੱਥੇ ਬਚਨ ਹੋ ਜੇ, ਉਹੀ ਬਾਬਾ ਦਾ।
ਉਹੀ ਬਾਬਾ ਪਾਰ ਹੈ ਜੀ।
ਇਹ ਟਾਂਡਿਆਂ ਵਾਲੇ ਸਿੱਖ ਸੀ ਜਿਹੜੇ ਇੱਥੇ ਛੋਟੇ ਜਿਹੇ ਹੋਏ ਲਿਆਂਦੇ ਸੀ।
ਠੀਕ ਹੈ ਜੀ।
ਗੁਰਚਰਨ ਟਾਂਡੀਆਂ ਵਾਲਾ।
ਅੱਛਾ ਜੀ।
ਉਹੀ ਮਹੰਤ ਰੱਖੇ ਹੋਏ ਸੀ, ਉਹੀ ਮੰਗਾ ਕੇ ਚੋਲਾ ਛੱਡ ਗਏ ਉਹ।
ਠੀਕ ਹੈ ਜੀ।
ਹਾਂ, ਉਹਨਾਂ ਨੇ ਕਿਰਪਾ ਕਰੀ ਹੈ ਸਾਰੀ, ਕੋਈ ਵਿਚਾਰਾ ਪਿੰਡ ਪਿੰਡੋਂ ਆ ਕੇ ਉਹਨਾਂ ਭਰਾ ਰਹਿੰਦਾ ਤੇ ਇੱਕ।
ਠੀਕ ਹੈ ਜੀ।
ਹਾਂ।
ਠੀਕ ਹੈ।
ਹੋਰ ਪੁੱਛੋ।
ਤੇ ਇਹ ਜੀ ਬਾਬਾ ਜੀ ਬੰਨੇ ਆਪਾਂ ਨੂੰ ਜੋ ਇਤਿਹਾਸ ਅੱਜ ਆਪਾਂ ਨੂੰ ਜਾਣਿਆ ਗਾ, ਕਿਉਂਕਿ ਜਿਹੜੀ ਸੰਗਤ ਹੋਰ ਵੀ ਕੋਈ ਦੇਖੂਗੀ ਜਿਹੜੇ ਇੱਥੇ ਆਉਂਦੇ ਨੇ।
ਛੇਵੇਂ ਪਾਤਸ਼ਾਹ ਵੀ ਆਏ ਹੋਏ ਨਾ।
ਅੱਛਾ ਜੀ।
ਪਹਿਲਾਂ।
ਠੀਕ ਹੈ ਜੀ।
400 ਵਰ੍ਹਾ ਹੋ ਗਿਆ।
400 ਸਾਲ ਪਹਿਲਾਂ।
ਹਾਂ।
ਅੱਛਾ ਜੀ।
ਉਦੋਂ ਇਹ ਛੋਟੇ ਜਿਹੇ ਹੁੰਦੇ ਇੱਥੇ ਪਹਿਲਾਂ ਹੀ ਮਗਰ ਸਮਾਧ ਤਾਂ ਪਹਿਲਾਂ ਹੀ 400 ਵਰ੍ਹੇ ਦੀ।
ਅੱਛਾ ਜੀ।
ਛੋਟੀ ਸਮਾਧ ਜਿਹੜੀ।
ਅੱਛਾ, ਵੀ ਛੇਵੇਂ ਪਾਤਸ਼ਾਹ ਵੀ ਉਰੇ ਆਏ ਹੋਏ ਨੇ ਜੀ?
ਹਾਂ, ਛੇਵੇਂ ਪਾਤਸ਼ਾਹ ਵੀ ਆਏ ਹੋਏ ਨੇ ਇੱਥੇ।
ਅੱਛਾ ਜੀ।
ਉਦੋਂ ਬਾਅਦ ਆਇਆ ਗੁਲਾਬ ਸਿੰਘ, ਤਾਂ ਉਦੋਂ ਫਿਰ ਜਾਂਦਾ ਇੱਥੇ ਸਰੀਰ ਛੱਡ ਗਿਆ ਸੀ।
ਠੀਕ ਹੈ ਜੀ।
ਹਾਂ। ਤੇ ਉਸ ਨਾਂ ਤੇ ਗੁਰਦੁਆਰਾ ਚੱਲਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਦੱਸਿਆ।
ਹਾਂ।
ਬਹੁਤ ਵਧੀਆ ਜੀ, ਬਾਬਾ ਜੀ ਨੇ ਇਤਿਹਾਸ ਬਾਰੇ ਦੱਸਿਆ ਆਪਾਂ ਨੂੰ ਜੀ। ਤੇ ਇਹ ਜਿਵੇਂ ਹੁਣ ਸੰਗਤ ਠੀਕ ਹੈ ਜੀ।
ਆਹੀ ਪਿੰਡ ਆ ਸਾਡਾ। ਆਹ ਮੇਰੀ ਕੋਠੀ ਆ ਉਹਦੇ।
ਠੀਕ ਹੈ ਜੀ, ਠੀਕ ਹੈ।
ਆ ਨਾਲ ਜਾਵਾਂ।
ਇਹ ਬਾਬਾ ਜੀ ਕਹਿੰਦੇ ਵੀ ਸਾਨੂੰ ਸਾਰੀ ਜਾਣਕਾਰੀ ਹੈਗੀ ਆ। ਬਾਬਾ ਜੀ, ਤੁਹਾਨੂੰ ਤਾਂ ਜਾਣਕਾਰੀ ਹੈਗੀ ਹੈ ਨਾ?
ਹੈਗੀ ਪੂਰੀ।
ਹਾਂ, ਤੇ ਇਹ ਹੁਣ ਜਿਵੇਂ ਆਪਣੇ ਨੇੜੇ ਤੇੜੇ ਪਿੰਡਾਂ ਦੇ ਜੀ ਇੱਥੇ ਦਸਵੀਂ ਤੇ ਸੰਗਤ ਆਉਂਦੀ ਹੈ ਜੀ। ਆਜੋ ਆਪਾਂ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਵੀ ਦਿਖਾ ਦਾਂਗੇ। ਹੁਣ ਜਿਵੇਂ ਸੰਗਤ ਆਉਂਦੀ ਹੈ ਜੀ, ਹੁਣ ਕਈ ਆਉਂਦੇ ਨੇ ਜੀ, ਮੱਥਾ ਟੇਕਦੇ ਨੇ ਤੇ ਵਗ ਜਾਂਦੀ ਹੈ ਸੰਗਤ, ਕਿਉਂਕਿ ਕਈ ਸੰਗਤ ਨੂੰ ਇਤਿਹਾਸ ਨਹੀਂ ਪਤਾ, ਹਨਾ ਬਾਬਾ ਜੀ?
ਪਤਾ ਨਹੀਂ, ਹਾਂ।
ਤੇ ਹੁਣ ਜਦੋਂ ਆਹ ਵੀਡੀਓ ਦੇਖਣਗੇ, ਉਹਨਾਂ ਨੂੰ ਇਤਿਹਾਸ ਦਾ ਵੀ ਪਤਾ ਲੱਗ ਜੂ।
ਇਤਿਹਾਸ ਦਾ ਪਤਾ ਲੱਗ ਜਾਂਦਾ।
ਵੀ ਪਤਾ ਲੱਗ ਜਾਂਦਾ ਵੀ ਇੱਥੇ ਕੀ ਹੋਇਆ ਸੀਗਾ, ਹਨਾ?
ਹਾਂ, ਹਾਂ।
ਹੁਣ ਕਿਉਂਕਿ ਜਦੋਂ ਹੁਣ ਇੱਥੇ ਇਕੱਠ ਹੁੰਦਾ ਦਸਵੀਂ ਵਾਲੇ ਦਿਨ, ਹਾਂ, ਅਗਲਾ ਦੇਖ ਕੇ ਯਾਰ ਵੀ ਇੱਥੇ ਦਸਵੀਂ ਭਰਦੀ ਆ, ਆਪਾਂ ਚੱਲੀਏ, ਪਰ ਐ ਨਹੀਂ ਪਤਾ ਵੀ ਇੱਥੇ ਦਸਵੀਂ ਭਰਦੀ ਕਿਉਂ ਆ।
ਹਾਂ, ਆਹ ਚੀਜ਼ ਚ ਭਰਦੀ ਆ।
ਹਾਂ, ਵੀ ਇਹ ਗੁਰੂ ਘਰ ਦਾ ਇਤਿਹਾਸ ਆਹ ਦੇ, ਹਾਂਜੀ।
ਇਹ ਬਣ ਛੋਟਾ ਜਿਹਾ। ਇਹ ਬਣ ਸੀ ਉਦੋਂ ਦਾ ਹੀ ਬਣ ਹੈ।
ਇਹ ਬਣ, ਇਹ ਉਦੋਂ ਦੀ ਖੜਾ ਜੀ?
ਹਾਂ।
ਅੱਛਾ।
ਜਿਹੜਾ ਉਹ ਜੋ ਸਮਾਧ ਬਣਾਈ ਹੈ ਜੀ, ਮੈਨੂੰ ਪਤਾ ਹੈ।
ਹਾਂਜੀ।
ਉਦੋਂ ਗੱਡੀ ਟਰੱਕ ਹੁੰਦਾ ਆਪਣੇ ਕੋਲੇ, ਉਦੋਂ ਪਹਿਲੀ ਵਾਰ ਟਰੱਕ ਆਪਾਂ ਪਾਇਆ। ਅੱਛਾ। ਫਿਰ ਆਹ ਉਰਲੇ ਪਾਸੇ ਬਣਾਤੀ ਤੇ ਮੱਥਾ ਟੇਕਣ ਨੂੰ।
ਠੀਕ ਹੈ ਜੀ।
ਉਹਦੇ ਵਿੱਚ ਉਹ ਹੈ ਕਲਾ, ਜਿੰਨੀ ਕਲਾ ਉਹਦੇ ਵਿੱਚ।
ਅੱਛਾ, ਉੱਧਰ ਆ ਜਿਹੜੇ ਮੇਨ ਆਹ ਸਾਹਮਣੇ ਆ ਗਏ, ਹਨਾ ਜੀ?
ਹਾਂ।
ਠੀਕ ਹੈ ਜੀ।
ਉਹ ਹੈ।
ਉਹ ਸਾਹਮਣੇ?
ਉਹ ਹੈ, ਛੋਟੀ ਜਿਹੀ ਹੁੰਦੀ, ਫਿਰ ਵੱਡੀ ਬਣਾਤੀ।
ਅੱਛਾ ਜੀ।
ਤੇ ਬੋਲ ਵੱਜਦੇ ਹੁੰਦੇ ਜਮਾਂ ਪੂਰੇ, ਹਾਂ।
ਠੀਕ ਹੈ ਜੀ।
ਆਹ ਬਣ ਉਦੋਂ ਦੇ ਨੇ।
ਇਹ ਬਣ ਉਦੋਂ ਦੀ ਨੇ ਜੀ?
ਹਾਂ।
ਠੀਕ ਹੈ, ਫਿਰ ਤਾਂ ਬਹੁਤ ਪੁਰਾਣਾ ਹੋ ਗਿਆ ਜੀ, ਤਾਂ ਕਈ ਸਾਲ ਪੁਰਾਣਾ ਹੋ ਗਿਆ ਜੀ।
ਬਹੁਤ ਪੁਰਾਣਾ, ਹਾਂ।
ਇਹ ਤਾਂ ਕਈ ਸਾਲ ਪੁਰਾਣਾ ਹੋ ਗਿਆ ਜੀ। ਇਹ ਬਣ ਵੀ ਉੱਥੇ ਕਹਿੰਦੇ ਬਾਬਾ ਜੀ ਕਹਿੰਦੇ ਐਵੇਂ ਹੀ ਖੜਾ ਗਾ। ਤੇ ਬਾਕੀ ਗੁਰਦੁਆਰਾ ਸਾਹਿਬ ਦੀ ਇਮਾਰਤ, ਗੁਰਦੁਆਰਾ ਸਾਹਿਬ ਕੋਲੇ ਟਰੈਕਟਰ ਆ, ਸਭ ਕੁਛ ਆ ਪਰਮਾਤਮਾ ਦੀ ਕਿਰਪਾ ਨਾਲ। ਤੇ ਇੱਧਰ ਸਰੋਵਰ ਸਾਹਿਬ ਆ ਤੇ ਹੁਣ ਸਾਫ਼ ਸਫਾਈ ਚੱਲੀ ਜਾਂਦੀ ਹੈ ਬਾਬਾ ਜੀ? ਸਾਫ਼ ਸਫਾਈ ਚੱਲੀ ਜਾਂਦੀ ਹੈ ਜੀ?
ਇਹਦੀ ਪਾਣੀ ਜ਼ਿਆਦਾ ਹੋ ਗਿਆ ਇਹ ਚ।
ਅੱਛਾ, ਜ਼ਿਆਦਾ ਹੋ ਗਿਆ।
ਇਹਦੇ ਵਿੱਚ ਪੌੜੀ ਤੇ ਇੱਕ ਫਰਸ਼ ਹੋਰ ਰਹਿੰਦਾ ਲਾਉਣ ਵਾਲਾ।
ਅੱਛਾ ਜੀ।
ਇਹ ਪਾਣੀ ਜ਼ਿਆਦਾ ਪਾਤਾ ਸੀ ਅੱਧਾ, ਆਹ ਦੀਵਾਲੀ ਕਰਕੇ।
ਠੀਕ ਹੈ ਜੀ। ਫਿਰ ਦੀਵਾਲੀ ਤੇ ਬਹੁਤ ਸੰਗਤ ਆਈ ਹੋਊ ਜੀ।
ਬਹੁਤ ਜਮਾਤ।
ਆਹ ਦੇਖੋ ਜੀ, ਇਹ ਸਰੋਵਰ ਸਾਹਿਬ ਆ ਜੀ ਗੁਰਦੁਆਰਾ ਸਾਹਿਬ ਦਾ।
ਤਲਾਅ ਦੇਖੋ ਬਣਾਇਆ।
ਹਾਂ, ਤੇ ਬਹੁਤ ਵਧੀਆ ਤਰੀਕੇ ਨਾਲ ਅੰਦਰ ਦੇਖੋ, ਟੁਕੜੀ ਡਾ ਕੇ ਬਹੁਤ ਵਧੀਆ ਤਿਆਰ ਕੀਤਾ ਹੋਇਆ ਸਰੋਵਰ।
ਇੱਕ ਪੌੜੀ ਹੋਰ ਰਹਿੰਦੀ ਹੈ ਪੱਥਰ ਲਾਉਣ ਵਾਲੀ।
ਅੱਛਾ ਜੀ।
ਇਹ ਤਾਂ ਪਾਣੀ ਕੱਢੀ ਜਾਂਦੀ ਹੈ।
ਠੀਕ ਹੈ ਜੀ।
ਕੰਮ ਚੱਲੇ ਨਾ ਉਹ ਥੱਲੇ ਸਾਰੇ, ਇੱਕ ਉਹ ਗੇਟ ਬਣਾਉਣਾ ਦੇਖ ਪਿੰਡ ਕੋਲੇ।
ਠੀਕ ਹੈ ਜੀ।
ਉਹ ਗੇਟ ਵੀ ਬਣ ਜਾਊ ਹੁਣ।
ਅੱਛਾ, ਮੇਨ ਜਦੋਂ ਆਪਾਂ ਸੜਕ ਤੇ ਆਉਣੇ ਆ।
ਹਾਂ, ਹਾਂ।
ਠੀਕ ਹੈ ਜੀ। ਤੇ ਇਹ ਜੀ ਸਾਰਾ ਇਤਿਹਾਸ ਆ ਤੇ ਇਹ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ। ਬਹੁਤ ਇਤਿਹਾਸਕ ਗੁਰੂ ਘਰ ਆ ਜੀ, ਬਹੁਤ ਜ਼ਿਆਦਾ ਸੰਗਤ, ਲੱਖਾਂ ਦੇ ਹਿਸਾਬ ਨਾਲ ਇੱਥੇ ਸੰਗਤ ਆਉਂਦੀ ਆ।
ਨਤਮਸਤਕ ਆਉਂਦੀ ਹੈ ਤੇ ਬਾਬਾ ਜੀ ਕਹਿੰਦੇ ਕਮੇਟੀ ਦੇ ਵਿੱਚ ਹੀ ਆ ਅਸੀਂ।
ਅਸੀਂ ਕਮੇਟੀ 'ਚ ਹੀ ਹਾਂ, ਸੱਤਾ ਸਿੰਘ, ਹਾਂ।
ਤੇ ਇਹ ਕਮੇਟੀ ਦੇ ਵਿੱਚ ਹੀ ਨੇ ਜੀ। ਤੇ ਆ ਇੱਥੇ ਮੇਨ ਗੇਟ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ, ਇੱਕ ਉੱਧਰ ਆ ਗਿਆ ਜੀ। ਬਹੁਤ ਵਧੀਆ ਵਧੀਆ ਪੇੜ ਪੌਦੇ ਲਾ ਕੇ ਵਧੀਆ ਤਿਆਰ ਹੈ ਇਮਾਰਤ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਤੇ ਅੱਜ ਆਪਾਂ ਇਸ ਪਿੰਡ ਦੇ ਵਿੱਚ ਆਏ ਸੀ, ਪਿਲਛੀਆਂ ਪਿੰਡ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪਿੰਡ ਬਹੁਤ ਸੋਹਣਾ ਲੱਗਿਆ ਹੋਊਗਾ, ਬਹੁਤ ਵਧੀਆ ਲੱਗਿਆ ਹੋਊਗਾ। ਤੇ ਕਮੈਂਟ ਵੀ ਕਰ ਦਿਓ ਜੀ ਵੀ ਵੀਡੀਓ ਕਿੱਥੋਂ ਕਿੱਥੋਂ ਤੱਕ ਪਹੁੰਚ ਗਈ ਤੇ ਕੌਣ ਕੌਣ ਇੱਥੇ ਆਉਂਦਾ ਮੱਥਾ ਟੇਕਣ, ਤਾਂ ਉਹ ਵੀ ਦੱਸ ਦਿਓ। ਤੇ ਬਾਕੀ ਹੋਰ ਵੀ ਪਿੰਡਾਂ ਦੇ ਵਿੱਚ ਮਿਲਦੇ ਰਹਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਬਹੁਤ ਬਹੁਤ ਧੰਨਵਾਦ। ਚੰਗਾ ਬਾਬਾ ਜੀ।